ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ। ਆਮ ਤੌਰ ਤੇ ਮੈਂ ਸ਼ਾਮ ਨੂੰ ਇਸ ਪਾਰਕ ਦੇ ਵਿੱਚ, ਜਿਹੜੀ ਕਿ ਮੇਰੇ ਘਰ ਦੇ ਬਹੁਤ ਹੀ ਨੇੜੇ ਆ, ਤੁਰਨ ਫਿਰਨ ਆਉਣਾ ਹੁੰਦਾ, ਤਿੰਨ ਚਾਰ ਚੱਕਰ ਲਾਉਣ ਵਾਸਤੇ, ਯਾਨੀ ਕਿ ਤਕਰੀਬਨ 50 ਕੁ ਮਿੰਟ। ਤੇ ਅੱਜ ਬਹੁਤ ਹੀ ਵਧੀਆ ਜਿਹੜੀ ਹੈ, ਕਹਿ ਲਓ ਬਿਊਟੀਫੁਲ ਈਵਨਿੰਗ, ਬਹੁਤ ਹੀ। ਵੈਸੇ ਤਾਂ ਸਮਰ ਦੇ ਵਿੱਚ ਤਕਰੀਬਨ ਰੋਜ਼ ਹੀ ਹੁੰਦੀ ਆ, ਕਦੇ ਕਦੇ ਮੀਂਹ ਪੈਂਦਾ, ਨਹੀਂ ਤਾਂ ਕਾਫੀ ਵਧੀਆ ਹੁੰਦੀ ਆ। ਮੈਂ ਕਿਹਾ ਤੁਹਾਨੂੰ ਵੀ ਨਾਲ ਨਾਲ ਨਜ਼ਾਰਾ ਦਿਖਾਇਆ ਜਾਵੇ, ਜਿਵੇਂ ਕਿ ਇੱਥੇ ਖੁੱਲ੍ਹੇ ਜਿਮ ਨੇ, ਬੱਚੇ ਜਿਹੜੇ ਨੇ ਕ੍ਰਿਕਟ ਖੇਡਦੇ ਆਪਦਾ ਸ਼ਾਮ ਨੂੰ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕਹਿ ਲਓ, ਰੌੜਾਂ ਦੇ ਵਿੱਚ ਆਪਾਂ ਛੋਟੇ ਹੁੰਦੇ ਸਾਰੇ ਹੀ ਖੇਡਦੇ ਸੀ। ਇਵੇਂ ਹੀ ਜਿਹੜਾ ਗਾਂਹ ਵੀ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ। ਖੜ੍ਹ ਕੇ ਮੈਂ ਨੇੜਿਓਂ ਵੀ ਜ਼ੂਮ ਕਰਕੇ ਦਿਖਾਉਣਾ, ਜਿਵੇਂ ਕਿ ਆਹ ਸਾਰੇ ਖੇਡ ਰਹੇ ਨੇ ਈਵਨਿੰਗ ਨੂੰ ਸਕੂਲੋਂ ਆ ਕੇ। ਤੇ ਬਹੁਤ ਹੀ ਵਧੀਆ ਨਜ਼ਾਰਾ, ਬੜਾ ਵਧੀਆ ਮੌਸਮ, ਕਿਉਂਕਿ ਜਿਹੜੀ ਇੰਗਲੈਂਡ ਦੀ ਸਮਰ ਦੁਨੀਆ ਦੇ ਵਿੱਚ ਮੰਨੀ ਗਈ ਹੈ ਕਿ ਇੱਥੇ ਸਭ ਤੋਂ ਵਧੀਆ ਸਮਰ ਹੁੰਦੀ ਹੈ। ਵੈਸੇ ਹੁਣ ਗਲੋਬਲ ਵਾਰਮਿੰਗ ਕਰਕੇ ਜਿਹੜਾ ਮੌਸਮ ਹੈ ਸਾਰੇ ਹੀ ਮੁਲਕਾਂ ਦਾ ਹੀ ਅਪਸੈਟ ਹੋਇਆ ਵਾ। ਤੇ ਇੰਗਲਿਸ਼ ਸਮਰ ਤੇ ਤਾਂ ਬਹੁਤ ਜ਼ਿਆਦਾ ਜਿਹੜੇ ਪੋਇਟਸ ਨੇ ਤੇ ਬਹੁਤ ਯਾਨੀ ਕਿ ਸੌਨਟਸ ਕਹਿ ਲਓ, ਨਜ਼ਮ ਕਹਿ ਲਓ, ਕਵਿਤਾਵਾਂ ਲਿਖੀਆਂ। ਤੇ ਬ੍ਰਿਟਨ ਦੇ ਵਿੱਚ ਕਾਫੀ ਜਿਹੜੇ ਪੋਇਟ ਹੈ ਉਹ ਪੈਦਾ ਹੋਏ ਹੈ। ਇਹ ਮਸ਼ਹੂਰ ਇਸ ਕਰਕੇ ਹੋਏ, ਇਹ ਨਹੀਂ ਕਿ ਵੀ ਆਪਣੇ ਪੰਜਾਬੀ ਜਿਹੜੇ ਕਵੀ ਨੇ ਉਹ ਕਿਤੇ ਘੱਟ ਨੇ ਇਹਨਾਂ ਨਾਲੋਂ, ਕਿਉਂਕਿ ਬ੍ਰਿਟਿਸ਼ ਰਾਜ ਦੇ ਵਿੱਚ ਇਹਨਾਂ ਨੇ ਜ਼ਿਆਦਾ ਆਪਦੇ ਕਵੀਆਂ ਨੂੰ ਜਾਂ ਆਪਦੀ ਲੈਂਗੁਏਜ ਨੂੰ, ਹਰ ਇੱਕ ਨੂੰ, ਯਾਨੀ ਕਿ ਇਹਨਾਂ ਨੇ ਆਪਦੇ ਨੂੰ ਹੀ ਪ੍ਰਮੋਸ਼ਨ ਦੇਣੀ ਸੀ ਨਾ। ਜਿਵੇਂ ਕਿ ਸਾਰੇ ਪਲੈਨਟ 'ਤੇ ਜ਼ਿਆਦਾ ਇੰਗਲਿਸ਼ ਬੋਲੀ ਜਾਂਦੀ ਹੈ, ਇਹਦਾ ਕਾਰਨ ਹੀ ਇਹ ਸੀ ਕਿ ਜਿਹੜੀ ਆਪਣੀ ਕੁਈਨ ਵਿਕਟੋਰੀਆ ਵੇਲੇ ਜਿਹੜਾ 77 ਜਿਹੜਾ ਪਰਸੈਂਟ ਤੇ ਇਹਨਾਂ ਦੀਆਂ ਹੀ ਸਾਰੀਆਂ ਕਲੋਨੀਆਂ ਸਨ। ਲਾ ਸਾਰੀ ਅਫਰੀਕਾ, ਨਾਰਥ ਅਮਰੀਕਾ, ਇੰਡੀਆ, ਸਭ ਇਹਨਾਂ ਦੇ ਅੰਡਰ ਹੀ ਸੀ ਨਾ। ਇਸੇ ਕਰਕੇ ਜਿਹੜੀ ਹੈ ਉਹ ਇੰਗਲਿਸ਼ جیہڑی ہے اوہ زیادہ لینگویج مشہور ہوئی۔ ایویں ای جیہڑی سپینش وی ایسے کر کے امریکہ دے وچ، کینیڈا دے وچ اوہ دوجے نمبر تے بھاشا ہے، کیونکہ ایہہ جیہڑے یورپین لوک سی، جتھے وی راج کردے سی، اوتھے اپنی لینگویج نوں، اپنی ہر اک چیز نوں ایہہ پروموٹ کردے سی۔ ایسے کر کے ہی ایہہ ایتھوں تک پہنچے۔ ساڈے جیہڑی ہے اک بدقسمتی سی، جیویں مہاراجا رنجیت سنگھ وی ساڈا راج وی رہیا 40 سال، اوہنے پنجابی نوں اپنی بھاشا بنایا ہی نہیں، راجسی بھاشا۔ ٹھیک آ، پنجابی بولی جاندی سی اوس ویلے، پر جیہڑی اوہدی آفساں دی سی، اوہ فارسی سی زیادہ تر۔ تے جے کتے اوہ وی پنجابی نوں اوس ویلے جیہڑا مکھ رکھدا، آپدی بھاشا بناؤندا، درباری بھاشا کہہ لو یا آپدی راجسی بھاشا کہہ لو، جے کتے مہاراجا رنجیت سنگھ اوس ویلے بناؤندا تاں اج پنجابی دا روپ کچھ ہور ہی ہونا سی، کیونکہ جدوں اوہنے لاگو کرنی سی، پنجابی ساری لکھی جانی سی، ساڈی جیہڑی گرمکھی کہہ لو، اوڑا ایڑا ایڑی سسے ہاہے دی میں گل کر رہیا، کیونکہ پنجابی تاں اجے وی لہندے پنجاب چ وی بولی جاندی ہے، پر اوہ اردو پنجابی ہے۔ تے جے کتے مہاراجا رنجیت سنگھ اس چیز نوں موہرے لے آؤندا تاں بہت ودھیا گل سی۔ باقی چلو خیر، اوہ سماں لنگھ چکا ہے تے سانوں چاہیدا ہے کہ ہن وی اسیں اپنی بولی نوں جتھے وی جائیے، اسیں کوشش کریے کہ ساڈیاں پیڑھیاں، آؤن والیاں پیڑھیاں ایہہ پنجابی نوں، اپنی بولی نوں بولن وی گھراں دے وچ وی۔ کیونکہ عام طور تے ہن ساڈے کینیڈا یا امریکہ، نیوزی لینڈ، آسٹریلیا، یورپ، سب توں پہلاں انگلینڈ دے وچ سب توں زیادہ لوک ساڈے آئے۔ تے اسیں جے اپنی آؤن والی جنریشن نوں اس زبان پنجابی بولی نال نہیں جوڑاں گے تاں اک دن اسیں ایہہ پنجابی توں بے مکھ ہو جاواں گے، اپنی بولی توں، اپنی سبھیا توں۔ تے باقی جیہڑا ہے ایہہ ٹائم ہی جیہڑا دسدا ہے، پر سانوں کوشش کرنی چاہیدی ہے، کیونکہ جتھے وی ساڈے بچے نیں، من لو انگلینڈ دے وچ نیں ਉਹਨਾਂ ਨੇ ਇੰਗਲਿਸ਼ ਤਾਂ ਬੋਲਣੀ ਹੈ ਸਕੂਲਾਂ ਦੇ ਵਿੱਚ। ਇੱਥੇ ਜਿਹੜਾ ਨਹੀਂ ਸਕੂਲ ਜਾਂਦਾ, ਉਹਨੇ ਵੀ ਇੰਗਲਿਸ਼ ਸਿੱਖ ਲੈਣੀ ਹੈ, ਪਰ ਆਪਣੀ ਬੋਲੀ ਜਿਹੜੀ ਹੈ ਉਹ ਬੋਲਣੀ ਜ਼ਰੂਰੀ ਹੈ, ਕਿਉਂਕਿ ਉਹ ਇੱਥੇ ਸਕੂਲਾਂ 'ਚ ਨਹੀਂ ਪੜ੍ਹਾਈ ਜਾਣੀ। ਇਵੇਂ ਜਿਹੜੇ ਲੋਕ ਫਰਾਂਸ 'ਚ ਰਹਿੰਦੇ ਨੇ ਸਾਡੇ, ਉਹਨਾਂ ਨੂੰ ਚਾਹੀਦਾ ਕਿ ਫਰਾਂਸ ਦੀ ਭਾਸ਼ਾ ਤਾਂ ਉਹਨਾਂ ਨੇ ਬੱਚਿਆਂ ਨੇ ਸਕੂਲਾਂ 'ਚੋਂ ਹੀ ਸਿੱਖ ਲੈਣੀ ਹੈ, ਗ੍ਰਹਿਣ ਕਰ ਲੈਣੀ ਹੈ, ਪਰ ਪੰਜਾਬੀ ਤਾਂ ਅਸੀਂ ਜੇ ਘਰਾਂ ਦੇ ਵਿੱਚ ਜਾਂ ਆਪਣੇ ਜਿਹੜੇ ਗੁਰਦੁਆਰੇ ਬਣਾਏ ਏਡੇ ਏਡੇ, ਉੱਥੇ ਅਸੀਂ ਪੜ੍ਹਾਵਾਂਗੇ ਤਾਂ ਹੀ ਉਹ ਪੜ੍ਹ ਸਕਣਗੇ ਨਾ। ਤੇ ਬਾਕੀ ਸਭ ਠੀਕ ਠਾਕ ਹੈ। ਤੇ ਇਹ ਆਪਣੇ ਖਾਲਸਾ ਜੀ ਹੈ, ਮੈਂ ਨੇੜੇ ਹੋ ਕੇ ਦਿਖਾਉਣਾ ਤੁਹਾਨੂੰ, ਜਿਹੜੇ ਕ੍ਰਿਕਟ ਖੇਡਣ ਆਏ ਵੇ ਆ ਇੱਥੇ। ਲੋਕਲ ਹੀ ਜਿਹੜੇ ਲੋਕ ਰਹਿੰਦੇ ਆ, ਇਹ ਪਿੰਡ ਵਾਂਗੂ ਹੀ ਹੈ। ਤੇ ਜਿਹੜੇ ਹੈਗੇ ਉਹ ਬੱਚੇ ਸ਼ਾਮ ਨੂੰ ਇੱਥੇ ਆ ਕੇ ਖੇਡਦੇ ਆ ਤੇ ਮੈਂ ਵੀ ਆਪਦਾ ਘੰਟਾ ਇੱਥੇ ਬਤੀਤ ਕਰ ਲੈਂਦਾ ਸ਼ਾਮ ਨੂੰ। ਤੇ ਤੁਸੀਂ ਇਹ ਵੀਡੀਓ ਦਾ ਆਨੰਦ ਮਾਣਿਆ ਹੋਏਗਾ। ਤੇ ਫਿਰ ਕਿਤੇ ਇੱਦਾਂ ਹੀ, ਤੇ ਮੈਂ ਸੋਚਿਆ ਵੀ ਇੱਕ ਇਹ ਨਾਈਸ ਈਵਨਿੰਗ ਹੈ, ਕਿਉਂ ਨਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਅੱਜ ਲਈ ਇੰਨਾ ਹੀ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਮੈਂ ਕਿਹਾ ਥੋੜ੍ਹੀ ਜਿਹੀ ਹੋਰ ਵਿੱਚ ਲਾ ਦਈਏ, ਲਾਸਟ ਲੈਪ। ਥੋੜ੍ਹਾ ਜਿਹਾ ਮੈਂ ਕਿਹਾ ਲਾਸਟ ਲੈਪ ਵੀ ਤੁਹਾਡੇ ਨਾਲ ਸਾਂਝਾ ਕਰ ਲਈਏ। ਅਸਮਾਨ ਵੀ ਦੇਖੋ ਅੱਜ ਨੀਲਾ ਨੀਲਾ ਹੈ। ਸਮਾਂ ਹੈ ਸੁਹਾਣਾ ਸੁਹਾਣਾ। ਆਨੰਦ ਮਾਣਿਆ ਹੋਏਗਾ ਤੁਸੀਂ ਇਸ ਵੀਡੀਓ ਦਾ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।